ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦੋਸਤੋ। ਅੱਜ ਆਪਾਂ ਗੱਲ ਕਰਦੇ ਹਾਂ ਭਾਨੇ ਸਿੱਧੂ ਬਾਰੇ। ਲੇਕਿਨ ਜਿਹੜਾ ਹੈਗਾ ਭਾਨਾ ਸਿੱਧੂ, ਉਸ ਬਾਰੇ ਤਾਂ ਸਭ ਨੂੰ ਪਤਾ ਕਿ ਉਹ ਇਸ ਵੇਲੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਆ, ਗ੍ਰਿਫਤਾਰ ਕੀਤਾ ਹੋਇਆ ਗਾ ਤੇ ਕਰੀਬ ਉਹਦੇ ਚਾਰ ਜਿਹੜੇ ਨੇ ਪਰਚੇ ਪਏ ਨੇ ਉਹਦੇ ਉੱਤੇ। ਹੁਣ ਆਪਾਂ ਗੱਲ ਅੱਗੇ ਤੋਰਦੇ ਹਾਂ। ਚਲੋ ਪਰਚੇ ਪੈ ਗਏ ਇੱਕ ਨਾ ਇੱਕ ਕਰਕੇ ਚਾਰ ਪਰਚੇ, ਪਰ ਜਿਹੜੇ ਦੋ ਸਭ ਤੋਂ ਵੱਡੀਆਂ ਇੱਥੇ ਮੈਂ ਗੱਲਾਂ ਕਹੂੰਗਾ, ਦੋ ਵਕੀਲਾਂ ਨੇ ਨਾ ਚਿੰਤਾ ਪ੍ਰਗਟ ਕੀਤੀ ਆ। ਬਹੁਤ ਵੱਡਾ ਜਿਹੜਾ ਆਪਾਂ ਕਹਿ ਦਈਏ ਕਿ ਚਿੰਤਕਜਨਕ ਮਾਮਲਾ ਇਹ, ਤੇ ਕਹਿੰਦੇ ਕਹਾਉਂਦੇ ਜਿਹੜੇ ਵਕੀਲ ਨੇ, ਤੇ ਖਾਰਾ ਸਾਹਿਬ ਹੋ ਗਿਆ ਤੇ ਇੱਕ ਜਿਹੜਾ ਭਾਨੇ ਦਾ ਵਕੀਲ ਆ, ਉਹਦੇ ਵੱਲੋਂ ਸਟੇਟਮੈਂਟ ਆਈਆਂ ਨੇ ਦੋ। ਦੋਨਾਂ ਦੀਆਂ ਸਟੇਟਮੈਂਟਾਂ ਮੈਂ ਤੁਹਾਨੂੰ ਦੱਸਣ ਲੱਗਿਆ। ਜਿਹੜੀ ਵਕੀਲ ਖਾਰਾ ਸਿੰਘ ਦੀ ਸਟੇਟਮੈਂਟ ਲੈ ਕਹਿ ਦਈਏ ਜਾਂ ਉਹਦੀ ਕਿਸੇ ਨਿੱਜੀ ਚੈਨਲ ਤੇ ਇੰਟਰਵਿਊ ਕਹਿ ਦਈਏ ਕਿ ਉਹ ਦਰਸਾਉਂਦੀ ਹੈ ਬਹੁਤ ਭਾਨੇ ਲਈ ਮਾੜੀ ਖਬਰ, ਭਾਨੇ ਲਈ ਬਹੁਤ ਆਪਾਂ ਕਹਿ ਦਈਏ ਵੱਡਾ ਇੱਕ ਜਿਹੜਾ ਡਰਾਉਣਾ ਕਹਿ ਦਈਏ ਸੱਚ ਆ ਵੀ ਇਹ ਜਾਪਦਾ ਗਾ। ਦੇਖੋ, ਜੋ ਵੀ ਇਨਸਾਨ ਕਰਦਾ ਗਾ, ਸਰਕਾਰਾਂ ਨੇ ਹੁੰਦਾ ਪਰਚੇ ਪਾਉਣੇ, ਪ੍ਰਸ਼ਾਸਨ ਦਾ ਕੰਮ ਹੁੰਦਾ ਗਾ ਵੀ ਉਸ 'ਤੇ ਕਿਹੜੀਆਂ ਧਾਰਾਵਾਂ ਲੱਗਦੀਆਂ, ਕੀ ਹੁੰਦਾ ਸਾਰਾ ਕੁਛ। ਪਰ ਆਪਾਂ ਅੱਜ ਜਾਣਦੇ ਹਾਂ ਜਿਸ ਤਰ੍ਹਾਂ ਉਹਨੂੰ ਕਿਹਾ ਗਿਆ, ਲੱਖੇ ਸਿਧਾਣੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਉਸ ਨੂੰ ਅਲਫ ਨੰਗਿਆ ਕਰਕੇ ਠੰਡਾ ਪਾਣੀ ਬਰਫ ਬਰਫ ਪਾ ਕੇ ਉਹਦੇ ਉੱਤੇ ਤਸ਼ੱਦਦ ਕੀਤਾ ਗਿਆ, ਯਾਨੀ ਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਗਾ ਕਿ ਬਹੁਤ ਜ਼ਿਆਦਾ ਇਹਨੂੰ ਕੁੱਟਿਆ ਗਿਆ। ਇਹ ਤਾਂ ਆਪਾਂ ਸਟੇਟਮੈਂਟ ਸ਼ਾਇਦ ਸਭ ਨੇ ਸੁਣ ਲਈ, ਪਰ ਜਿਹੜੀ ਵਕੀਲ ਦੀ ਸਟੇਟਮੈਂਟ ਆ, ਭਾਨੇ ਸਿੱਧੂ ਦਾ ਵਕੀਲ ਕਹਿ ਰਿਹਾ ਕਿ ਇਕੱਲਿਆ ਕੁੱਟਿਆ ਹੀ ਨਹੀਂ, ਕੁੱਟਿਆ ਇਹ ਤਾਂ ਸਭ ਕੁਛ ਹੈਗਾ ਹੀ ਹੈਗਾ ਗਾ, ਤੇ ਭਾਨੇ ਦੇ ਮੂੰਹ ਤੇ ਪਿਸ਼ਾਬ ਵੀ ਕੀਤਾ ਗਿਆ। ਇਹ ਉਦੋਂ ਵੀ ਜਿਹੜਾ ਕਹਿ ਦਈਏ ਘਟਨਾ ਕਹਿ ਦਈਏ ਦਰਸਾਉਂਦੀ ਆ ਕਿ ਇਹੋ ਜਿਹੇ ਜ਼ਾਲਮਪਣਾ ਤਾਂ ਉੱਨੀ ਨੱਬੇ ਬਾਨਵੇਂ ਦਹਾਕਿਆਂ ਦੇ ਵਿੱਚ ਹੁੰਦਾ ਸੀ, ਉਹ ਹੋਇਆ ਵੀ ਕਰਦਾ ਸੀ, ਸੱਚ ਵੀ ਸੀ, ਕੋਈ ਝੂਠ ਨਹੀਂ ਸੀ ਉਹ। ਜਿਹੜਾ ਕੁਛ ਨੱਬੇ ਇਕਾਨਵੇਂ ਆਪਾਂ ਬਾਨਵੇਂ ਦਹਾਕਿਆਂ ਦੇ ਵਿੱਚ ਸੁਣਿਆ ਕਿ ਕਿਵੇਂ ਉਹਨਾਂ ਦੀਆਂ ਅੱਖਾਂ ਕੱਢ ਦੇਣੀਆਂ, ਲੱਤਾਂ ਤੋੜ ਦੇਣੀਆਂ, ਪ੍ਰੈਸਾਂ ਲਾ ਦੇਣੀਆਂ, ਇਹ ਸਾਰਾ ਕੁਝ ਆਪਾਂ ਇਹ ਵਾਪਰਿਆ। ਸਾਡੇ ਸਿੰਘ ਸੀ ਜਿਹੜੇ, ਜਾਂ ਖਾੜਕੂ ਕਹਿ ਲਈਏ, ਜਾਂ ਉਸ ਤਰ੍ਹਾਂ ਵੀ ਚੱਕ ਕੇ ਆਪਾਂ ਕਿ ਉਹਨਾਂ ਨੂੰ ਖਾੜਕੂ ਦਾ ਟੈਗ ਲਾ ਦਿੰਦੇ ਸੀ। ਪਰ ਜਿਹੜੀ ਹੁਣ ਮੈਂ ਤੁਹਾਨੂੰ ਇੱਕ ਸਟੇਟਮੈਂਟ vkil ਖਾਰਾ ਸਾਹਿਬ ਦੀ ਸੁਣਾਉਣੇ ਆ, ਬਹੁਤ ਨਿਧੜਕ ਵਕੀਲ ਨੇ, ਪੜ੍ਹੇ ਲਿਖੇ ਵੀ ਨੇ, ਸਾਰੇ ਪਾਸੋਂ ਸਿੱਖ ਧਰਮ ਬਾਰੇ ਵੀ ਖਾਸੀ ਜਾਣਕਾਰੀ ਰੱਖਦੇ ਆ ਤੇ ਹਰ ਇੱਕ ਮੁੱਦੇ ਉੱਤੇ ਬੋਲਦੇ ਵੀ ਆ। ਉਹਨਾਂ ਦੀ ਸਟੇਟਮੈਂਟ ਇਹ ਆਈ ਆ ਭਾਨੇ ਸਿੱਧੂ ਬਾਰੇ, ਉਹਨਾਂ ਨੇ ਇੱਕ ਚਿੰਤਾ ਪ੍ਰਗਟਾਈ ਆ, ਚਿੰਤਾ ਜ਼ਾਹਰ ਕੀਤੀ ਆ ਕਿ ਆਉਣ ਵਾਲੇ ਦਿਨਾਂ ਵਿੱਚ ਭਾਨੇ ਸਿੱਧੂ ਤੇ ਐਨ ਐਸ ਏ ਵੀ ਲੱਗ ਸਕਦੀ ਆ। ਉਹਨਾਂ ਨੇ ਇੱਕ ਹੋਰ ਵੱਡੀ ਗੱਲ ਕਹੀ ਆ ਕਿ ਖਾਦਸਾ ਸਾਨੂੰ ਕਿ ਭਾਨੇ ਸਿੱਧੂ ਦਾ ਐਨਕਾਊਂਟਰ ਵੀ ਪੁਲਿਸ ਕਰ ਸਕਦੀ ਆ। ਇਹ ਆਪ ਦੇ ਵਿੱਚ ਜਿਹੜੀਆਂ ਦੋ ਗੱਲਾਂ ਨੇ ਬਹੁਤ ਵੱਡੇ ਮਾਇਨੇ ਰੱਖਦੀਆਂ ਨੇ। ਜੇਕਰ ਸੱਚੀ ਇਸ ਤਰ੍ਹਾਂ ਹੁੰਦਾ ਗਾ ਤਾਂ ਫਿਰ ਆਪਾਂ ਇਹ ਸਮਝ ਲਈਏ ਕਿ ਜਿਹੜਾ ਆਪਾਂ ਬੇਅੰਤ ਸਰਕਾਰ ਨੂੰ ਦੋਸ਼ ਦਿੰਦੇ ਸੀ ਕਿ ਉਹਨਾਂ ਨੇ ਸਿੱਖ ਨੌਜਵਾਨਾਂ ਨਾਲ, ਗੱਭਰੂਆਂ ਨਾਲ ਇਸ ਤਰ੍ਹਾਂ ਕੀਤਾ, ਕਿਉਂਕਿ ਮੈਂ ਮੰਨਦਾ ਕਿ ਚਲੋ ਭਾਨੇ ਸਿੱਧੂ ਦਾ ਕੋਈ ਗਾਲੀ ਗਲੋਚ ਨੂੰ ਲੈ ਕੇ, ਕੋਈ ਆਪਾਂ ਕਹਿ ਦਈਏ ਜਾਂ ਰਿਸ਼ਵਤ ਦੇ ਮਾਮਲੇ ਨੂੰ ਲੈ ਕੇ, ਜਾਂ ਹੋਰ ਕੁਝ ਮਰਜ਼ੀ ਕਹਿ ਲਓ, ਜੋ ਮੀਡੀਆ ਕਹਿ ਰਿਹਾ ਜਾਂ ਮੰਨ ਲਓ ਜਿਹੜੀਆਂ ਗੱਲਾਂ ਨਿਕਲ ਕੇ ਬਾਹਰ ਆ ਰਹੀਆਂ, ਇਹ ਤਾਂ ਹੁਣ ਭਾਨਾ ਸਿੱਧੂ ਆ ਕੇ ਦੱਸੂਗਾ ਜੇਲ੍ਹ ਤੋਂ ਬਾਅਦ ਕਿ ਕੀ ਅਸਲ ਸੱਚਾਈ ਪੂਰੀ ਕੀ ਆ। ਪਰ ਹੁਣ ਤੁਹਾਨੂੰ ਜਿਹੜੀ ਮੈਂ ਵਕੀਲ ਸਾਹਿਬ ਦੀ ਸਟੇਟਮੈਂਟ ਦਿੱਤੀ ਆ ਖਾਰਾ ਸਾਹਿਬ ਦੀ, ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਆ ਕਿ ਭਾਨੇ ਸਿੱਧੂ ਤੇ ਐਨ ਐਸ ਏ ਵਰਗੇ ਕਾਨੂੰਨ ਲੱਗ ਸਕਦੇ ਨੇ, ਤੇ ਦੂਸਰੀ ਗੱਲ ਕਿ ਭਾਨੇ ਸਿੱਧੂ ਤੇ ਦਾ ਐਨਕਾਊਂਟਰ ਹੋਣ ਦਾ ਵੀ ਜਿਹੜਾ ਖਦਸ਼ਾ ਸੀ। ਇਹ ਅੱਜ ਆਪਾਂ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਦੀ ਜਿਹੜੀ ਸ਼ਾਇਦ ਕਾਲ ਦਿੱਤੀ ਸੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਆ, ਉਹ ਆਉਣ ਵਾਲੇ ਦਿਨਾਂ ਵਿੱਚ ਦੇਖਦੇ ਹਾਂ ਕਿ ਕੀ ਰੁੱਖ ਅਪਣਾਉਂਦੀ ਆ ਲਹਿਰ, ਕੀ ਰੁੱਖ ਹੈਗਾ ਗਾ। ਜਿਹੜਾ ਵੀ ਕੱਲ੍ਹ ਵੀ ਸਿਮਰਨਜੀਤ ਮਾਨ ਨੇ ਇੱਕ ਜਿਹੜੀ ਕਾਲ ਦਿੱਤੀ ਸੀ, ਧੂਰੀ ਫਾਟਕ ਦੇ ਉੱਪਰ ਕੁਝ ਨੌਜਵਾਨ ਲੰਘ ਗਏ ਸੀ, ਧਰਨਾ ਲਗਾਤਾ ਸੀ, ਰੇਲ ਗੱਡੀ ਜਿਹੜੀਆਂ ਉਹ ਰੋਕੀਆਂ ਗਈਆਂ।